Film ਦਾ ਟਾਈਟਲ ਹੈ Happy Khush Ho Gia, ਪਰ ਮੈਂ ਕਹਾਂਗਾ ਕਿ ਜੋ ਹਰ ਇੱਕ ਸ਼ਖਸ ਜੋ ਅੰਦਰ ਬੈਠਾ ਸੀ ਉਹ ਖੁਸ਼ ਹੋ ਗਿਆ ਔਰ ਮੇਰਾ ਮਨ ਬਹੁਤ ਖੁਸ਼ ਹੈ। ਬੜੀ ਦੇਰ ਬਾਅਦ ਫਿਰ ਇੱਕ ਚੰਗਾ ਸਿਨੇਮਾ, ਸਿਨੇਮੇ 'ਚ ਇੱਕ ਚੇਂਜ, ਇੱਕ ਨਵਾਂਪਨ ਦੇਖਣ ਨੂੰ ਮਿਲਿਆ। ਮੈਂ ਹਮੇਸ਼ਾ ਨਰੇਸ਼ ਦੇ ਕੰਮ ਨੂੰ ਪਸੰਦ ਕੀਤਾ ਐਜ਼ ਅ ਰਾਈਟਰ, ਬਟ ਅੱਜ as a performer I loved his performance. ਔਰ ਹੈਪੀ ਦੀ ਹੀਰੋਇਨ ਨਾਲ ਖੜੀ ਹੈ। So I loved your performance Pangu ma'am, ਤੁਸੀਂ ਹਮੇਸ਼ਾ ਹੀ ਵਧੀਆ ਕਰਦੇ ਹੋ, ਪਰ ਇਹਦੇ ਵਿੱਚ ਅੱਜ ਇੱਕ ਚੈਲੰਜ ਸੀ ਤੁਹਾਡੇ ਵਾਸਤੇ ਤੇ ਤੁਸੀਂ ਬਹੁਤ ਸੋਹਣਾ ਕੀਤਾ। ਮੈਂ ਸਾਨੀ ਸਾਹਿਬ ਨੂੰ, ਦੀਦਾਰ ਗਿੱਲ ਔਰ ਆਪਣਾ ਮੁੰਡਾ ਮੱਟੂ, ਸਾਰੇ ਜਿੰਨੀ ਟੀਮ ਹੈ ਸਾਰੇ, ਅਤਰੀ ਖੜਾ ਇੱਧਰ, ਸਾਰਿਆਂ ਨੇ ਬਹੁਤ ਅੱਛਾ ਪਰਫਾਰਮ ਕੀਤਾ। ਬਟ ਕਹਿੰਦੇ captain of the ship when he is good ਤਾਂ ਫਿਰ ਸਭ ਕੁਝ ਵਧੀਆ ਹੁੰਦਾ।
Kshitij.
So big applause for Harry ਭਾਜੀ ਸਾਡੇ, ਉੱਦਾਂ ਫਿਲਮੀ ਨਾਮ ਸ਼ਿਤਿਜ ਚੌਧਰੀ। ਬਹੁਤ ਅੱਛਾ, ਇਹਨਾਂ ਨੇ ਹਮੇਸ਼ਾ ਚੰਗਾ ਸਿਨੇਮਾ ਦਿੱਤਾ ਪੰਜਾਬੀ ਨੂੰ ਔਰ ਬੜਾ ਸੁਧਰਿਆ ਔਰ ਸੁਥਰਾ ਕੰਮ ਕਰਦੇ ਨੇ। ਬਹੁਤ ਮੁਬਾਰਕਾਂ ਜੀ ਤੇ ਬਹੁਤ ਅੱਛੇ। ਮੈਂ ਸਨੀ ਜੀ, ਸਾਰਿਆਂ ਨੂੰ ਤੁਹਾਨੂੰ ਮੁਬਾਰਕਾਂ ਦੇਣਾ ਜੀ, ਬਹੁਤ ਅੱਛਾ ਕੰਮ ਕੀਤਾ। Congratulations to everyone, thank you.
Thank you ਭਾਜੀ। ਤੁਹਾਡੀ ਵਰਡਿੰਗ ਨਾਲ ਹੈਰੀ ਵੀ ਖੁਸ਼ ਹੋ ਗਿਆ।
ਆ ਜਾਓ ਮੈਮ, ਤੁਸੀਂ ਆ ਜਾਓ।
ਲੀਡ ਹੁਣ ਕੁਛ ਆ ਆ ਜਾਓ ਮੈਡਮ।
ਬੋਲੋ ਮੈਡਮ, ਇਮੋਸ਼ਨਲ ਹੋ ਗਏ।
ਲੱਗਦੇ ਨੇ। ਨਹੀਂ ਨਹੀਂ, ਇੰਡੀਗੋ ਦੀ ਏਅਰ ਹੋਸਟਸ ਨਹੀਂ ਲੱਗੀ।
ਇਮੋਸ਼ਨਲ ਹੋ ਗਏ ਅੱਜ।
How may I help you, please?
ਬਹੁਤ ਤਕੜਾ ਐਕਟਰ ਹੈ ਨਾ ਇਹ, ਕੀ ਕਰੀਏ।
ਲੈ ਲੈ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਬਾ ਜੀ ਦੇ ਜਨਮ ਦਿਨ ਤੇ ਅੱਜ ਸਾਰਿਆਂ ਨੂੰ ਮੁਬਾਰਕਬਾਦ। ਬਹੁਤ ਚੰਗਾ ਲੱਗ ਰਿਹਾ, ਮੇਰੇ ਕੋਲ ਕੋਈ ਸ਼ਬਦ ਨਹੀਂ। ਮੇਰੇ ਤੋਂ ਪਹਿਲਾਂ Gurpreet Ghuggi ਸਾਡੀ ਪੰਜਾਬੀ ਇੰਡਸਟਰੀ ਦੇ ਥੰਮ ਬੋਲ ਹੀ ਚੁੱਕੇ ਨੇ ਤੇ ਤੁਸੀਂ ਸਾਰੇ ਮੀਡੀਆ ਨੇ ਫਿਲਮ ਦੇਖੀ ਆ। ਮੈਨੂੰ ਇਹ ਲੱਗਦਾ ਕਿ ਅਸੀਂ ਕੁਝ ਬੋਲੀਏ, ਇਹ ਮੀਡੀਆ ਬੋਲੂਗਾ, ਕਿਉਂਕਿ ਮੀਡੀਆ ਨੇ ਲੋਕਾਂ ਨੂੰ ਦੱਸਣਾ ਕਿ ਫਿਲਮ ਕਿਹੋ ਜਿਹੀ ਆ। ਜਿਵੇਂ ਉਹਨਾਂ ਨੇ ਕਿਹਾ ਕਿ ਜੈਨੂਇਨ ਰਿਵਿਊ ਦਿਓ, ਸਾਨੀ ਸਾਹਿਬ ਨੇ, ਸਹੀ ਗੱਲ ਹੈ, ਜੈਨੂਇਨ ਰਿਵਿਊ ਦੇ ਕੇ ਦੱਸੋ। ਹਰ ਫਿਲਮ ਦੇ ਵਿੱਚ ਘਾਟਾ ਵਾਧਾ ਜ਼ਰੂਰ ਹੁੰਦੀਆਂ, ਪਰ ਇੱਕ ਨਵੇਂ ਕਨਸੈਪਟ ਲੈ ਕੇ ਤੇ ਮੈਨੂੰ ਇਹ ਲੱਗਦਾ ਕਿ ਮੈਨੂੰ ਬਿਲਕੁਲ ਪਤਾ ਨਹੀਂ ਸੀ ਕਿ ਮੈਂ ਲੀਡ ਤੇ ਕਰ ਰਹੀ ਹਾਂ। ਮੈਨੂੰ ਦੋ ਤਿੰਨ ਦਿਨਾਂ ਬਾਅਦ ਸੈੱਟ ਤੋਂ ਜਾ ਕੇ ਪਤਾ ਲੱਗਿਆ। ਮੈਂ ਤਾਂ ਇਹੀ ਸੋਚਦੀ ਸੀ ਕਿ ਮੇਰਾ ਇੱਕ ਕਰੈਕਟਰ ਚੱਲ ਰਿਹਾ, ਪਰ ਮੈਂ thank you ਬੋਲਦੀ ਹਾਂ ਸਾਡੇ ਪ੍ਰੋਡਿਊਸਰ ਜੀ ਦਾ, ਸ਼ਿਤਿਜ ਚੌਧਰੀ ਦਾ, ਪੂਰੀ ਟੀਮ, ਸਾਡੇ ਏਡੀਜ਼। ਤੇ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਕਿ ਇੱਕ ਦੋ ਏਡੀਜ਼ ਜਦੋਂ ਮੈਂ ਕਹਿੰਦੀ ਸੀ ਕਿ ਮੈਂ ਇਹਦੇ ਵਿੱਚ ਐਂ ਠੀਕ ਲੱਗ ਰਹੀ ਹਾਂ, ਮੈਨੂੰ ਬਹੁਤ ਹੌਸਲਾ ਦਿੱਤਾ। ਖਾਸ ਕਰਕੇ ਛੋਟੇ ਬੱਚੇ ਸੁਖਨ ਨੇ ਮੇਰੇ ਵੈਨਿਟੀ 'ਚ ਆ ਜਾਂਦਾ ਸੀ, ਤੁਸੀਂ ਐਂ ਕਿਉਂ ਸੋਚਦੇ ਹੋ, ਦੇਖੋ ਜਦੋਂ ਫਿਲਮ ਆਈ।
ਤੇ ਮਨਪ੍ਰੀਤ ਨੇ ਹੱਸਦੇ ਵੀ ਰਹਿੰਦੇ ਸੀ ਤੇ ਕੰਮ ਵੀ ਕਰਵਾਉਂਦੇ ਰਹਿੰਦੇ ਸੀ। ਸੋ ਸਾਰੀ ਟੀਮ ਦੀ ਮਿਹਨਤ ਹੈ। ਮੈਂ ਇਹੀ ਕਹੂੰਗੀ ਕਿ ਫਿਲਮ ਜ਼ਰੂਰ ਜ਼ਰੂਰ ਦੇਖੋ। ਜਿੱਥੇ ਫਿਲਮ ਇੰਨਾ ਹਸਾਉਂਦੀ ਹੈ ਤਾਂ ਕਿਤੇ ਨਾ ਕਿਤੇ ਕਿਸੇ ਚੀਜ਼ ਤੇ ਕਟਾਕਸ਼ ਵੀ ਕਰਦੀ ਹੈ। ਸੋ ਆਓ ਦੇਖੀਏ ਆਪਾਂ ਫਿਲਮ ਸੱਤ ਨਵੰਬਰ ਨੂੰ, ਪਰਸੋਂ ਨੂੰ, Happy Khush Ho Gia।
ਮੇਰੀ ਵੀ ਰਿਕੁਐਸਟ ਹੈ ਜੀ, ਸਾਰੇ ਮੀਡੀਆ ਦੀ ਮਾਰਫਤ ਲੋਕਾਂ ਨੇ ਘਰਾਂ 'ਚ ਮੋਬਾਈਲ ਤੇ ਵੀ ਦੇਖਣਾ, ਇਹ ਫਿਲਮ ਜ਼ਰੂਰ ਦੇਖਿਓ ਸਾਰੇ, ਕਿਉਂਕਿ ਅਸੀਂ ਕਹਿੰਦੇ ਆ ਚੰਗੀਆਂ ਫਿਲਮਾਂ ਕਿਉਂ ਨਹੀਂ ਬਣਦੀਆਂ?
ਹਾਂ,
ਚੰਗੀਆਂ ਬਣਦੀਆਂ, ਅਸੀਂ ਮਿਸ ਕਰ ਦਿੰਦੇ ਆ। ਸੋ ਮਹਿੰਗੀਆਂ ਫਿਲਮਾਂ ਤੇ ਚੰਗੀਆਂ ਫਿਲਮਾਂ 'ਚ ਬਹੁਤ ਫਰਕ ਹੁੰਦਾ। ਬਹੁਤ ਜ਼ਿਆਦਾ ਪੈਸੇ ਲਾ ਕੇ ਕੋਈ ਚੰਗਾ ਕੰਟੈਂਟ ਬਣ ਜਾਂਦਾ, ਉਹ ਵੀ ਕੋਈ ਜ਼ਰੂਰੀ ਨਹੀਂ। ਕਈ ਵਾਰੀ ਦਿਲ ਤੋਂ ਬਣਾਈ, ਚੰਗੀ ਸੋਚ ਨਾਲ ਬਣਾਈ ਫਿਲਮ ਤੁਹਾਨੂੰ ਬਹੁਤ ਐਂਟਰਟੇਨ ਕਰਦੀ ਹੈ। ਸੋ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਇਹ ਫਿਲਮ ਜ਼ਰੂਰ ਦੇਖਣ ਆਇਓ ਸਾਰੇ, please.
ਸਹੀ ਗੱਲ।
Thank you so much. Film the title ਹੈ Happy Khush Ho Gia, ਪਰ ਮੈਂ ਕਹਾਂਗਾ ਕਿ ਜੋ ਹਰ ਇੱਕ ਸ਼ਖਸ ਜੋ ਅੰਦਰ ਬੈਠਾ ਸੀ ਉਹ ਖੁਸ਼ ਹੋ ਗਿਆ ਔਰ ਮੇਰਾ ਮਨ ਬਹੁਤ ਖੁਸ਼ ਹੈ। ਬੜੀ ਦੇਰ ਬਾਅਦ ਫਿਰ ਇੱਕ ਚੰਗਾ ਸਿਨੇਮਾ, ਸਿਨੇਮੇ 'ਚ ਇੱਕ ਚੇਂਜ, ਇੱਕ ਨਵਾਂਪਨ ਦੇਖਣ ਨੂੰ ਮਿਲਿਆ। ਮੈਂ ਹਮੇਸ਼ਾ ਨਰੇਸ਼ ਦੇ ਕੰਮ ਨੂੰ ਪਸੰਦ ਕੀਤਾ ਐਜ਼ ਅ ਰਾਈਟਰ, ਬਟ ਅੱਜ as a performer I loved his performance. ਔਰ ਹੈਪੀ ਦੀ ਹੀਰੋਇਨ ਨਾਲ ਖੜੀ ਹੈ। So I loved your performance Pangu ma'am, ਤੁਸੀਂ ਹਮੇਸ਼ਾ ਹੀ ਵਧੀਆ ਕਰਦੇ ਹੋ, ਪਰ ਇਹਦੇ ਵਿੱਚ ਅੱਜ ਇੱਕ ਚੈਲੰਜ ਸੀ ਤੁਹਾਡੇ ਵਾਸਤੇ ਤੇ ਤੁਸੀਂ ਬਹੁਤ ਸੋਹਣਾ ਕੀਤਾ। ਮੈਂ ਸਾਨੀ ਸਾਹਿਬ ਨੂੰ, ਦੀਦਾਰ ਗਿੱਲ ਔਰ ਆਪਣਾ ਮੁੰਡਾ ਮੱਟੂ, ਸਾਰੇ ਜਿੰਨੀ ਟੀਮ ਹੈ ਸਾਰੇ, ਅਤਰੀ ਖੜਾ ਇੱਧਰ, ਸਾਰਿਆਂ ਨੇ ਬਹੁਤ ਅੱਛਾ ਪਰਫਾਰਮ ਕੀਤਾ।
Thank you.
ਬਟ ਕਹਿੰਦੇ captain of the ship when he is good ਤਾਂ ਫਿਰ ਸਭ ਕੁਝ ਵਧੀਆ ਹੁੰਦਾ।
Kshitij,
So big applause for Harry ਭਾਜੀ ਸਾਡੇ, ਉੱਦਾਂ ਫਿਲਮੀ ਨਾਮ ਸ਼ਿਤਿਜ ਚੌਧਰੀ। ਬਹੁਤ ਅੱਛਾ, ਇਹਨਾਂ ਨੇ ਹਮੇਸ਼ਾ ਚੰਗਾ ਸਿਨੇਮਾ ਦਿੱਤਾ ਪੰਜਾਬੀ ਨੂੰ ਔਰ ਬੜਾ ਸੁਧਰਿਆ ਔਰ ਸੁਥਰਾ ਕੰਮ ਕਰਦੇ ਨੇ। ਬਹੁਤ ਮੁਬਾਰਕਾਂ ਜੀ ਤੇ ਬਹੁਤ ਅੱਛੇ। ਮੈਂ ਸਨੀ ਜੀ, ਸਾਰਿਆਂ ਨੂੰ ਤੁਹਾਨੂੰ ਮੁਬਾਰਕਾਂ ਦੇਣਾ ਜੀ, ਬਹੁਤ ਅੱਛਾ ਕੰਮ ਕੀਤਾ। Congratulations to everyone, thank you.
Thank you ਭਾਜੀ। ਤੁਹਾਡੀ ਵਰਡਿੰਗ ਨਾਲ ਹੈਰੀ ਵੀ ਖੁਸ਼ ਹੋ ਗਿਆ।
ਸਹੀ ਗੱਲ।
ਆ ਜਾਓ ਮੈਮ, ਤੁਸੀਂ ਆ ਜਾਓ।
ਲੀਡ ਹੁਣ ਕੁਛ ਆ ਆ ਜਾਓ ਮੈਡਮ।
ਬੋਲੋ ਮੈਡਮ, ਇਮੋਸ਼ਨਲ ਹੋ ਗਏ।
ਲੱਗਦੇ ਨੇ। ਨਹੀਂ ਨਹੀਂ, ਇੰਡੀਗੋ ਦੀ ਏਅਰ ਹੋਸਟਸ ਨਹੀਂ ਲੱਗੀ।
ਇਮੋਸ਼ਨਲ ਹੋ ਗਏ ਅੱਜ।
How may I help you, please?
ਬਹੁਤ ਤਕੜਾ ਐਕਟਰ ਹੈ ਨਾ ਇਹ, ਕੀ ਕਰੀਏ।
ਲੈ ਲੈ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਬਾ ਜੀ ਦੇ ਜਨਮ ਦਿਨ ਤੇ ਅੱਜ ਸਾਰਿਆਂ ਨੂੰ ਮੁਬਾਰਕਬਾਦ। ਬਹੁਤ ਚੰਗਾ ਲੱਗ ਰਿਹਾ, ਮੇਰੇ ਕੋਲ ਕੋਈ ਸ਼ਬਦ ਨਹੀਂ। ਮੇਰੇ ਤੋਂ ਪਹਿਲਾਂ Gurpreet Ghuggi ਸਾਡੀ ਪੰਜਾਬੀ ਇੰਡਸਟਰੀ ਦੇ ਥੰਮ ਬੋਲ ਹੀ ਚੁੱਕੇ ਨੇ ਤੇ ਤੁਸੀਂ ਸਾਰੇ ਮੀਡੀਆ ਨੇ ਫਿਲਮ ਦੇਖੀ ਆ। ਮੈਨੂੰ ਇਹ ਲੱਗਦਾ ਕਿ ਅਸੀਂ ਕੁਝ ਬੋਲੀਏ, ਇਹ ਮੀਡੀਆ ਬੋਲੂਗਾ, ਕਿਉਂਕਿ ਮੀਡੀਆ ਨੇ ਲੋਕਾਂ ਨੂੰ ਦੱਸਣਾ ਕਿ ਫਿਲਮ ਕਿਹੋ ਜਿਹੀ ਆ। ਜਿਵੇਂ ਉਹਨਾਂ ਨੇ ਕਿਹਾ ਕਿ ਜੈਨੂਇਨ ਰਿਵਿਊ ਦਿਓ, ਸਾਨੀ ਸਾਹਿਬ ਨੇ, ਸਹੀ ਗੱਲ ਹੈ, ਜੈਨੂਇਨ ਰਿਵਿਊ ਦੇ ਕੇ ਦੱਸੋ। ਹਰ ਫਿਲਮ ਦੇ ਵਿੱਚ ਘਾਟਾ ਵਾਧਾ ਜ਼ਰੂਰ ਹੁੰਦੀਆਂ, ਪਰ ਇੱਕ ਨਵੇਂ ਕਨਸੈਪਟ ਲੈ ਕੇ ਤੇ ਮੈਨੂੰ ਇਹ ਲੱਗਦਾ ਕਿ ਮੈਨੂੰ ਬਿਲਕੁਲ ਪਤਾ ਨਹੀਂ ਸੀ ਕਿ ਮੈਂ ਲੀਡ ਤੇ ਕਰ ਰਹੀ ਹਾਂ। ਮੈਨੂੰ ਦੋ ਤਿੰਨ ਦਿਨਾਂ ਬਾਅਦ ਸੈੱਟ ਤੋਂ ਜਾ ਕੇ ਪਤਾ ਲੱਗਿਆ। ਮੈਂ ਤਾਂ ਇਹੀ ਸੋਚਦੀ ਸੀ ਕਿ ਮੇਰਾ ਇੱਕ ਕਰੈਕਟਰ ਚੱਲ ਰਿਹਾ। ਪਰ ਮੈਂ thank you ਬੋਲਦੀ ਹਾਂ ਸਾਡੇ ਪ੍ਰੋਡਿਊਸਰ ਜੀ ਦਾ, ਸ਼ਿਤਿਜ ਚੌਧਰੀ ਦਾ, ਪੂਰੀ ਟੀਮ, ਸਾਡੇ ਏਡੀਜ਼। ਤੇ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਕਿ ਇੱਕ ਦੋ ਏਡੀਜ਼ ਜਦੋਂ ਮੈਂ ਕਹਿੰਦੀ ਸੀ ਕਿ ਮੈਂ ਇਹਦੇ ਵਿੱਚ ਐਂ ਠੀਕ ਲੱਗ ਰਹੀ ਹਾਂ, ਮੈਨੂੰ ਬਹੁਤ ਹੌਸਲਾ ਦਿੱਤਾ। ਖਾਸ ਕਰਕੇ ਛੋਟੇ ਬੱਚੇ ਸੁਖਨ ਨੇ ਮੇਰੇ ਵੈਨਿਟੀ 'ਚ ਆ ਜਾਂਦਾ ਸੀ, ਤੁਸੀਂ ਐਂ ਕਿਉਂ ਸੋਚਦੇ ਹੋ, ਦੇਖੋ ਜਦੋਂ ਫਿਲਮ ਆਈ। ਤੇ ਮਨਪ੍ਰੀਤ ਨੇ ਹੱਸਦੇ ਵੀ ਰਹਿੰਦੇ ਸੀ ਤੇ ਕੰਮ ਵੀ ਕਰਵਾਉਂਦੇ ਰਹਿੰਦੇ ਸੀ। ਸੋ ਸਾਰੀ ਟੀਮ ਦੀ ਮਿਹਨਤ ਹੈ। ਮੈਂ ਇਹੀ ਕਹੂੰਗੀ ਕਿ ਫਿਲਮ ਜ਼ਰੂਰ ਜ਼ਰੂਰ ਦੇਖੋ। ਜਿੱਥੇ ਫਿਲਮ ਇੰਨਾ ਹਸਾਉਂਦੀ ਹੈ ਤਾਂ ਕਿਤੇ ਨਾ ਕਿਤੇ ਕਿਸੇ ਚੀਜ਼ ਤੇ ਕਟਾਕਸ਼ ਵੀ ਕਰਦੀ ਹੈ। ਸੋ ਆਓ ਦੇਖੀਏ ਆਪਾਂ ਫਿਲਮ ਸੱਤ ਨਵੰਬਰ ਨੂੰ, ਪਰਸੋਂ ਨੂੰ, Happy Khush Ho Gia।
ਅ, ਮੇਰੀ ਵੀ ਰਿਕੁਐਸਟ ਹੈ ਜੀ ਸਾਰੇ ਮੀਡੀਆ ਦੀ ਮਾਰਫਤ, ਲੋਕਾਂ ਨੇ ਘਰਾਂ 'ਚ ਮੋਬਾਈਲ ਤੇ ਵੀ ਦੇਖਣਾ ਹੈ, ਇਹ ਫਿਲਮ ਜ਼ਰੂਰ ਦੇਖਿਓ ਸਾਰੇ, ਕਿਉਂਕਿ ਅਸੀਂ ਕਹਿੰਦੇ ਆ ਚੰਗੀਆਂ ਫਿਲਮਾਂ ਕਿਉਂ ਨਹੀਂ ਬਣਦੀਆਂ?
ਹਾਂ,
ਚੰਗੀਆਂ ਬਣਦੀਆਂ, ਅਸੀਂ ਮਿਸ ਕਰ ਦਿੰਦੇ ਆ। ਸੋ ਮਹਿੰਗੀਆਂ ਫਿਲਮਾਂ ਤੇ ਚੰਗੀਆਂ ਫਿਲਮਾਂ 'ਚ ਬਹੁਤ ਫਰਕ ਹੁੰਦਾ। ਬਹੁਤ ਜ਼ਿਆਦਾ ਪੈਸੇ ਲਾ ਕੇ ਕੋਈ ਚੰਗਾ ਕੰਟੈਂਟ ਬਣ ਜਾਂਦਾ, ਉਹ ਵੀ ਕੋਈ ਜ਼ਰੂਰੀ ਨਹੀਂ। ਕਈ ਵਾਰੀ ਦਿਲ ਤੋਂ ਬਣਾਈ, ਚੰਗੀ ਸੋਚ ਨਾਲ ਬਣਾਈ ਫਿਲਮ ਤੁਹਾਨੂੰ ਬਹੁਤ ਐਂਟਰਟੇਨ ਕਰਦੀ ਹੈ। ਸੋ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਇਹ ਫਿਲਮ ਜ਼ਰੂਰ ਦੇਖਣ ਆਇਓ ਸਾਰੇ, please.
ਸਹੀ ਗੱਲ।
Thank you so much.